ਤੁਸੀਂ ਦੇਖ ਰਹੇ ਹੋ ਖਬਰ ਪੜਤਾਲ, ਮੈਂ ਹਾਂ ਸੁਨੀਲ ਕੁਮਾਰ ਹਿਮਾਚਲੀ ਤੇ ਅੱਜ ਫਿਰ ਗੱਲ ਕਰਾਂਗੇ SIT ਦੇ ਮਸਲੇ ਦੀ। ਤੇ ਇਸ ਮਸਲੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਡੱਲਾ ਜੀ, ਬਹੁਤ ਬਹੁਤ ਸਵਾਗਤ ਹੈ।
ਬਹੁਤ ਧੰਨਵਾਦ ਸੁਨੀਲ ਜੀ ਮੌਕਾ ਦੇਣ ਲਈ।
ਡੱਲਾ ਜੀ, ਬੇਅਦਬੀ ਕਾਂਡ ਤੇ ਜਿਹੜੀ ਕੁਝ ਕਾਰਵਾਈ ਹੋ ਰਹੀ ਹੈ, SIT ਨੇ ਜੋ ਕੁਝ ਜਾਂਚ ਕਰੀ ਹੈ ਹੁਣ ਤੱਕ, ਤੇ SIT ਤੇ ਇਹਨਾਂ ਜਿਹੜੇ ਪੁਲਿਸ ਅਫਸਰਾਂ ਨੂੰ ਜਿਹੜੇ SIT ਦੇ ਵਿੱਚ ਕਹਿੰਦੇ ਨੇ ਕਿ ਆਉਣ ਵਾਲੇ ਦਿਨਾਂ 'ਚ ਕਾਰਵਾਈ ਹੋ ਸਕਦੀ ਹੈ ਜਿਹਨਾਂ ਅਫਸਰਾਂ ਤੇ, ਜਾਂ ਜਿਹੜੇ ਅਫਸਰ SIT ਦੀ ਸਵਾਲਾਂ ਦੇ ਘੇਰੇ ਦੇ ਵਿੱਚ ਬੈਠੇ ਨੇ, ਤੁਹਾਨੂੰ ਕੀ ਲੱਗਦਾ ਇਹਨਾਂ ਅਫਸਰਾਂ ਦਾ ਕੀ ਕੁਝ ਬਣੂਗਾ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸ ਦਵਾਂ ਕਿ ਜਿਹੜੀ SIT ਹੈ, ਸਪੈਸ਼ਲ ਇਨਵੈਸਟੀਗੇਸ਼ਨ ਟੀਮ, ਪ੍ਰਬੋਧ ਕਾਂਤ ਜਿਹੜੇ ਏਡੀਜੀਪੀ ਪੱਧਰ ਦੇ ਅਧਿਕਾਰੀ ਨੇ ਉਹ ਇਹਦੇ ਮੁਖੀ ਨੇ, ਔਰ ਕੁੰਵਰ ਵਿਜੇ ਪ੍ਰਤਾਪ Singh ਨੇ ਇਹਦੇ ਵਿੱਚ, ਉਹ ਵੀ ਬੜੇ ਕਾਬਲ ਅਫਸਰ ਨੇ। SIT ਨੇ ਇਹਨਾਂ ਅਫਸਰਾਂ ਦੇ ਖਿਲਾਫ ਆਪਣਾ ਸ਼ਿਕੰਜਾ ਕੱਸ ਦਿੱਤਾ ਹੈ। ਸਭ ਤੋਂ ਪਹਿਲਾਂ ਤਾਂ ਕਤਲ ਤੇ ਇਰਾਦਾ ਕਤਲ, ਦੋ ਵੱਖ-ਵੱਖ ਧਾਰਾਵਾਂ ਨੇ ਜਿਹੜੀਆਂ ਉਹ ਇਹਨਾਂ ਪੁਲਿਸ ਅਧਿਕਾਰੀਆਂ ਨੂੰ ਮੁਲਜ਼ਮ ਬਣਾ ਕੇ ਪੁਲਿਸ ਵੱਲੋਂ ਲਾਈਆਂ ਗਈਆਂ ਨੇ, ਔਰ ਜਿਹੜੇ ਇਹਨਾਂ ਦੇ ਇਲਜ਼ਾਮਾਂ 'ਚ ਵਾਧਾ ਕੀਤਾ ਗਿਆ SIT ਵੱਲੋਂ, ਇਹ ਬੜਾ ਜ਼ਰੂਰੀ ਹੈ ਸਭ ਨੂੰ ਸਮਝਣਾ। ਇਹ ਜਿਹੜੇ ਚਾਰ ਅਫਸਰ ਨੇ ਇਹਨਾਂ ਤੇ ਹੁਣ ਪੁਲਿਸ ਨੇ, SIT ਨੇ ਕਿਹੜੀਆਂ ਧਾਰਾਵਾਂ ਜੋੜੀਆਂ ਨੇ? ਇੱਕ ਤਾਂ ਧਾਰਾ ਦੋ ਸੌ ਇੱਕ ਜੋੜੀ ਹੈ। ਧਾਰਾ ਦੋ ਸੌ ਇੱਕ ਦਾ ਮਤਲਬ ਹੈ ਸਬੂਤ ਮਿਟਾਉਣ ਦੀ ਧਾਰਾ। ਇਹਨਾਂ ਪੁਲਿਸ ਅਫਸਰਾਂ ਤੇ ਇਲਜ਼ਾਮ ਇਹ ਲਾ ਦਿੱਤਾ ਹੈ ਹੁਣ SIT ਵੱਲੋਂ ਕਿ ਇਹਨਾਂ ਨੇ ਕਿਤੇ ਨਾ ਕਿਤੇ ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ ਹੈ। ਔਰ ਜਿਵੇਂ ਆਪਾਂ ਜਾਣਦੇ ਹਾਂ, ਜਿਸ ਦਿਨ ਦੇ ਚਰਨਜੀਤ ਸ਼ਰਮਾ ਗ੍ਰਿਫਤਾਰ ਕੀਤੇ ਨੇ, ਚਰਨਜੀਤ ਸ਼ਰਮਾ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਲਗਭਗ ਪੰਜ ਪੁਲਿਸ ਕਾਂਸਟੇਬਲ, ਹੈੱਡ ਕਾਂਸਟੇਬਲ ਪੱਧਰ ਦੇ ਜਿਹੜੇ ਪੁਲਿਸ ਦੇ ਮੁਲਾਜ਼ਮ ਨੇ, ਉਹਨਾਂ ਤੋਂ ਪੁੱਛਗਿੱਛ ਕੀਤੀ ਹੈ, ਜਿਹੜੇ ਕਿ ਪੁਲਿਸ ਲਾਈਨ 'ਚ ਤੈਨਾਤ ਸੀ, ਉਹਨਾਂ ਨੂੰ ਬਕਾਇਦਾ ਬੁਲਾਇਆ ਗਿਆ ਫਰੀਦਕੋਟ। ਇਹਨਾਂ ਸਾਰੇ ਪੁਲਿਸ ਮੁਲਾਜ਼ਮਾਂ ਤੋਂ ਪੁੱਛਗਿੱਛ ਕੀਤੀ ਗਈ ਹੈ। ਦੱਸਿਆ ਹੀ ਜਾ ਰਿਹਾ ਕਿ ਇਹ ਸਾਰੇ ਜਿਹੜੇ ਸਿਪਾਹੀ ਸੀਗੇ, ਇਹ ਸਾਰੇ ਉਸ ਦਿਨ ਉੱਥੇ ਤੈਨਾਤ ਸੀ ਕੋਟਕਪੁਰਾ ਦੇ ਵਿੱਚ ਜਿਸ ਦਿਨ ਇਹ ਘਟਨਾ ਵਾਪਰੀ ਹੈ। ਸੋ ਹੁਣ SIT ਹੈ ਜਿਹੜੀ, ਇਹ ਉਹਨਾਂ ਦੇ ਵੀ ਬਿਆਨ ਦਰਜ ਕਰ ਰਹੀ ਹੈ ਕਿ ਕੀ ਕੀ ਉਸ ਦਿਨ ਵਾਪਰਿਆ, ਤੁਹਾਡੀ ਭੂਮਿਕਾ ਕੀ ਰਹੀ, ਤੁਸੀਂ ਉਸ ਦਿਨ ਕੀ ਕੀ ਕੀਤਾ, ਤੁਹਾਡੇ ਕੋਲੇ ਅਸਲੇ ਕਿਹੜੇ ਕਿਹੜੇ ਸੀ, ਤੁਹਾਡੀ ਡਿਊਟੀ ਦਾ ਡਿਊਟੀ ਦਾ ਟਾਈਮ ਕੀ ਸੀ। ਇਹ ਸਾਰੀਆਂ ਚੀਜ਼ਾਂ ਹੁਣ ਉਹਨਾਂ ਪੁਲਿਸ ਦੇ ਮੁਲਾਜ਼ਮਾਂ ਤੋਂ ਵੀ SIT ਜਿਹੜੀ ਪੁੱਛ ਰਹੀ ਹੈ। ਇੱਕ ਤਾਂ ਧਾਰਾ ਲਾਈ ਹੈ ਇਹਨਾਂ ਤੇ ਦੋ ਸੌ ਇੱਕ ਸਬੂਤ ਮਿਟਾਉਣ ਦੀ, ਦੂਜੀ ਲਾਈ ਹੈ ਧਾਰਾ ਦੋ ਸੌ ਅਠਾਰਾਂ। ਦੋ ਸੌ ਅਠਾਰਾਂ ਧਾਰਾ ਜਿਹੜੀ ਆਈਪੀਸੀ ਦੀ ਲਾਈ ਹੈ, ਉਹਦਾ ਮਤਲਬ ਹੈ ਕਿ ਇਹਨਾਂ ਤੇ ਇਹ ਇਲਜ਼ਾਮ ਲੱਗ ਗਿਆ ਇਹਨਾਂ ਅਫਸਰਾਂ ਤੇ ਕਿ ਇਹਨਾਂ ਨੇ ਮੁਲਜ਼ਮਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ। ਹੁਣ ਕੀ ਚਰਨਜੀਤ ਸ਼ਰਮਾ ਐਸਪੀ ਹੈ, ਬਿਕਰਮਜੀਤ Singh ਜਾਂ ਐਸਐਚਓ ਬਾਜਾਖਾਨਾ ਜਾਂ ਇੰਸਪੈਕਟਰ ਪ੍ਰਦੀਪ, ਕੀ ਇਹਨਾਂ ਸਭ ਲੋਕਾਂ ਤੇ ਜਿਹੜਾ ਇਲਜ਼ਾਮ ਲੱਗਿਆ SIT ਇਹਨੂੰ ਸਾਬਤ ਕਰ ਪਾਊਗੀ ਕਿ ਇਹਨਾਂ ਸਾਰੇ ਪੁਲਿਸ ਅਫਸਰਾਂ ਨੇ, ਇਹਨਾਂ ਮੁਲਜ਼ਮਾਂ ਨੇ ਬਚਾਉਣ ਦੀ ਕੋਸ਼ਿਸ਼ ਕੀਤੀ ਹੈ ਦੂਜੇ ਮੁਲਜ਼ਮਾਂ ਨੂੰ? ਇਹ ਵੀ SIT ਨੇ ਇੱਕ ਨਵੀਂ ਜਿਹੜੀ ਧਾਰਾ ਇਹਨਾਂ ਦੇ ਉੱਤੇ ਜੋੜ ਦਿੱਤੀ ਹੈ। ਔਰ ਧਾਰਾ ਚੌਂਤੀ ਲਾਈ ਹੈ, ਸਮੂਹਕ ਅਪਰਾਧ, ਇਕੱਠੇ ਹੋ ਕੇ ਅਪਰਾਧ ਕਰਨ ਦੀ ਧਾਰਾ ਲਾਈ ਹੈ। ਸੋ ਸ਼ਿਕੰਜਾ SIT ਇਹਨਾਂ ਅਫਸਰਾਂ ਤੇ ਲਗਾਤਾਰ ਕੱਸ ਰਹੀ ਹੈ। ਔਰ ਪਹਿਲਾਂ ਪਤਾ ਲੱਗਿਆ ਸੀ ਕਿ ਇਰਾਦਾ ਕਤਲ ਦੀ ਧਾਰਾ ਹੈ, ਔਰ ਉਸ ਦਿਨ ਕੁੰਵਰ ਵਿਜੇ ਪ੍ਰਤਾਪ ਨੇ ਅੰਮ੍ਰਿਤਸਰ ਦੇ ਵਿੱਚ ਜਦੋਂ ਪ੍ਰੈਸ ਕਾਨਫਰੰਸ ਕੀਤੀ ਸੁਨੀਲ ਜੀ, ਕੁੰਵਰ ਵਿਜੇ ਪ੍ਰਤਾਪ ਕਹਿ ਰਹੇ ਸਨ ਕਿ ਅਸੀਂ ਚਰਨਜੀਤ ਨੂੰ ਕਤਲ ਦੀ ਧਾਰਾ ਤਿੰਨ ਸੌ ਦੋ ਦੀ ਧਾਰਾ 'ਚ ਗ੍ਰਿਫਤਾਰ ਕੀਤਾ। ਸੋ ਜੇ ਚਰਨਜੀਤ ਨੂੰ ਤਿੰਨ ਸੌ ਦੋ ਦੀ ਧਾਰਾ 'ਚ ਗ੍ਰਿਫਤਾਰ ਕੀਤਾ ਤੇ ਉਹਦੇ ਨਾਲ ਸਬੂਤ ਮਿਟਾਉਣ ਦੀ ਧਾਰਾ ਵੀ ਉਹਨਾਂ ਨੇ ਲਾਤੀ ਹੈ, ਮੁਲਜ਼ਮਾਂ ਨੂੰ ਬਚਾਉਣ ਦੀ ਧਾਰਾ ਲਾਤੀ ਹੈ, ਸਮੂਹਿਕ ਤੌਰ ਤੇ ਅਪਰਾਧ ਕਰਨ ਦੀ ਧਾਰਾ ਲਾਤੀ ਹੈ। ਭਾਵ ਪੁਲਿਸ ਇਹ ਦਰਸਾਉਣਾ ਚਾਹ ਰਹੀ ਹੈ ਕਿ ਜਿਹੜਾ ਅਪਰਾਧ ਹੈ ਸਮੂਹਿਕ ਤੌਰ ਤੇ ਇਕੱਠੇ ਹੋ ਕੇ ਕੀਤਾ ਗਿਆ, ਔਰ ਧਾਰਾ ਸਮੂਹਿਕ ਅਪਰਾਧ ਦੀ ਧਾਰਾ ਚੌਂਤੀ ਹੈ। ਇਹਦੇ ਨਾਲ ਨਾਲ ਇੱਕ ਸੌ ਵੀਹ ਬੀ, ਇੱਕ ਸੌ ਵੀਹ ਬੀ ਦਾ ਮਤਲਬ ਹੈ ਕ੍ਰਿਮੀਨਲ ਕਨਸਪੀਰੈਂਸੀ, ਅਪਰਾਧਿਕ ਸਾਜ਼ਿਸ਼। ਅਪਰਾਧਿਕ ਸਾਜ਼ਿਸ਼ ਦੀ ਧਾਰਾ ਜਿਹੜੀ ਹੈ ਇਹਨਾਂ ਤੇ ਵੀ ਲੱਗੀ ਹੈ। ਔਰ ਜਦੋਂ ਕਾਨੂੰਨ ਦੇ ਜਿਹੜੇ ਮਾਹਰ ਨੇ ਉਹਨਾਂ ਨਾਲ ਮੈਂ ਗੱਲ ਕੀਤੀ, ਉਹ ਕਹਿੰਦੇ ਧਾਰਾਵਾਂ ਬਹੁਤ ਸਖਤ ਨੇ ਔਰ ਅਗਰ ਇਹ ਸਾਰੀਆਂ ਧਾਰਾਵਾਂ ਸਾਬਤ ਹੋ ਜਾਣ ਤੇ ਇਹ ਚਾਰ ਅਫਸਰ ਆਪਣੀ ਜ਼ਿੰਦਗੀ 'ਚ ਬਹੁਤ ਵੱਡੀਆਂ ਸਜ਼ਾਵਾਂ ਫਿਰ ਇਹ ਭੁਗਤਣਗੇ। ਪਰ ਇਹ ਤੈਅ ਕਰਨਾ ਪੈਣਾ ਕਿ ਇਹਨਾਂ ਦੇ ਵਿੱਚੋਂ ਕੀ ਕੋਈ ਮੁਲਜ਼ਮ ਦੋਸ਼ੀ ਹੈ ਜਾਂ ਨਹੀਂ ਹੈ, ਕਿਉਂਕਿ ਅਸਲੀ ਭਾਲ ਦੋਸ਼ੀ ਦੀ ਹੈ ਕਿ ਇਹਨਾਂ ਦੇ ਵਿੱਚੋਂ ਦੋਸ਼ੀ ਕੌਣ ਸੀ।
ਜੀ
ਹਜੇ ਇਹਨਾਂ ਤੇ ਕੇਸ ਦਰਜ ਹੋਇਆ। ਔਰ SIT ਨੇ ਛੇ ਪੁਲਿਸ ਮੁਲਾਜ਼ਮਾਂ ਦੇ ਨਾਲ ਨਾਲ, ਪੰਜ ਛੇ ਪੁਲਿਸ ਮੁਲਾਜ਼ਮਾਂ ਦੇ ਨਾਲ ਨਾਲ ਕੁਝ ਡਾਕਟਰਾਂ ਦੇ ਵੀ ਬਿਆਨ ਦਰਜ ਕੀਤੇ ਨੇ, ਜਿਨ੍ਹਾਂ ਡਾਕਟਰਾਂ ਨੇ ਉਸ ਵੇਲੇ ਇਲਾਜ ਦਿੱਤਾ, ਕਿਉਂਕਿ ਜਦੋਂ ਗੋਲੀਆਂ ਚੱਲੀਆਂ ਤੇ ਜਿਹੜੇ ਦੋ ਨੌਜਵਾਨ ਸ਼ਹੀਦ ਹੋਏ ਨੇ ਉਹਨਾਂ ਦੇ ਗੋਲੀਆਂ ਵੱਜੀਆਂ ਸੀ। ਔਰ ਲਗਾਤਾਰ ਇਹ ਮਾਮਲਾ ਵੀ SIT ਦੇਖ ਰਹੀ ਹੈ, SIT ਦੇਖ ਰਹੀ ਹੈ ਕਿ ਕਿੰਨਾ ਹਾਲਾਤਾਂ 'ਚ, ਕਿੰਨੀ ਕੁ ਦੂਰੀ ਤੋਂ, ਕਿੰਨੀ ਕੁ ਉਚਾਈ ਤੋਂ ਗੋਲੀਆਂ ਚਲਾਈਆਂ ਗਈਆਂ। ਉਹਦੇ ਮੱਦੇਨਜ਼ਰ ਡਾਕਟਰਾਂ ਤੋਂ ਵੀ ਬਿਆਨ ਲੈ ਰਹੇ ਨੇ ਔਰ ਚਰਨਜੀਤ ਸ਼ਰਮਾ ਤੋਂ ਦੂਜੀ ਵਾਰ ਫਿਰ ਪੁੱਛਗਿੱਛ ਕੀਤੀ ਗਈ ਹੈ। ਔਰ ਚਰਨਜੀਤ ਸ਼ਰਮਾ ਦੇ ਨਾਲ ਨਾਲ ਇਸ ਵਕਤ ਪੁਲਿਸ ਨੂੰ ਤਲਾਸ਼ ਹੈ ਇੰਸਪੈਕਟਰ ਜਿਹੜਾ ਉਸ ਵੇਲੇ ਐਸਐਚਓ ਬਾਜਾਖਾਨਾ ਸੀ, ਐਸਐਚਓ ਬਾਜਾਖਾਨਾ ਅਮਰਜੀਤ Singh ਕੁਲਾਰ, ਪ੍ਰਭਦੀਪ Singh, ਇਹਦਾ ਵੀ ਪੁਲਿਸ ਨੂੰ ਇੰਤਜ਼ਾਰ ਹੈ, ਔਰ ਐਸਪੀ ਬਿਕਰਮਜੀਤ Singh. ਇਹਨਾਂ ਤਿੰਨਾਂ ਨੇ ਸਾਨੂੰ ਪਤਾ ਹੀ ਹੈ ਕਿ ਅਦਾਲਤ 'ਚ ਅਗਾਊ ਜ਼ਮਾਨਤ ਮੰਗੀ ਸੀ। ਕੱਲ ਬੀਤੇ ਕੱਲ ਅਮਰਜੀਤ ਕੁਲਾਰ ਨੇ ਵੀ ਪਟੀਸ਼ਨ ਲਾਤੀ ਸੀ ਕਿ ਮੈਨੂੰ ਵੀ ਜ਼ਮਾਨਤ ਦੇ ਦਿਓ। ਔਰ ਹੁਣ ਹੋ ਕੀ ਰਿਹਾ? ਹੁਣ ਉੱਥੇ ਹੜਤਾਲ ਹੈ ਬਾਰ ਐਸੋਸੀਏਸ਼ਨ ਦੀ ਫਰੀਦਕੋਟ ਦੇ ਵਿੱਚ। ਇੱਕ ਦਿਨ ਦਾ ਪੱਖ ਰੱਖਣ ਲਈ ਸਮਾਂ ਸਰਕਾਰ ਨੂੰ ਦਿੱਤਾ ਸੀ ਔਰ ਸਰਕਾਰ ਨੇ ਤਾਂ ਆਪਣਾ ਪੱਖ ਚਲੋ ਰੱਖਿਆ ਹੀ ਹੈ, ਪਰ ਬਾਰ ਐਸੋਸੀਏਸ਼ਨ ਦੀ ਹੜਤਾਲ ਸੀ, ਅੱਜ ਅਦਾਲਤਾਂ 'ਚ ਕੰਮਕਾਜ ਨਹੀਂ ਹੋਇਆ, ਸੁਣਵਾਈ ਫੇਰ ਟਲ ਗਈ। ਇਕੱਤੀ ਜਨਵਰੀ ਨੂੰ ਵੀ ਜਿਹੜੀ ਹੈ ਇਸ ਮਾਮਲੇ ਤੇ ਸੁਣਵਾਈ ਨਹੀਂ ਹੋਣੀ। ਹੁਣ ਇੱਕ ਫਰਵਰੀ ਨੂੰ ਦੁਬਾਰਾ ਸੁਣਵਾਈ ਹੋਊਗੀ। ਔਰ ਉਧਰ ਇਹ ਵੀ ਪਤਾ ਲੱਗਿਆ ਸੁਨੀਲ ਜੀ, Punjab ਦੀ ਸਰਕਾਰ ਨੇ ਇੱਕ ਐਪਲੀਕੇਸ਼ਨ ਕੈਵਿਟ ਮੂਵ ਕੀਤੀ ਹੈ ਸੁਪਰੀਮ ਕੋਰਟ ਦੇ ਵਿੱਚ। Punjab ਦੀ ਸਰਕਾਰ ਕਹਿੰਦੀ ਹੈ ਕਿ ਭਾਵੇਂ ਕੋਈ ਵੀ ਅਦਾਲਤ ਹੈ, ਉਹ ਸਾਡੀ ਗੱਲ ਜ਼ਰੂਰ ਸੁਣੋ ਇਹਨਾਂ ਦੀਆਂ ਜ਼ਮਾਨਤਾਂ ਤੇ ਵਿਚਾਰ ਕਰਨ ਤੋਂ ਪਹਿਲਾਂ। ਸੋ ਹੁਣ ਸਰਕਾਰ ਵਿੱਚ ਆ ਗਈ, ਮੈਨੂੰ ਲੱਗਦਾ ਨਹੀਂ, ਉਮੀਦ ਮੈਨੂੰ ਬਹੁਤ ਘੱਟ ਲੱਗਦੀ ਹੈ ਕਿ ਜਿਹੜੀ ਅਦਾਲਤ ਹੈ, ਮਾਨਯੋਗ ਅਦਾਲਤ ਇਹਨਾਂ ਨੂੰ ਅਗਾਊਂ ਜ਼ਮਾਨਤ ਦੇਵੇਗੀ, ਕਿਉਂਕਿ ਤਿੰਨ ਸਾਲ ਹੋ ਗਿਆ ਮਸਲਾ। ਹਾਲਾਂਕਿ ਇਹ ਲੋਕ ਆਪਣੇ ਆਪ ਨੂੰ ਬੇਕਸੂਰਾ ਕਹਿੰਦੇ ਨੇ ਸਾਰੇ। ਇਹਨਾਂ ਨੇ Punjab ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਚੈਲੰਜ ਵੀ ਕੀਤੀ ਸੀ ਜਸਟਿਸ ਰਣਜੀਤ Singh ਦੀ ਰਿਪੋਰਟ, ਔਰ ਸਟੇ ਵੀ ਲੱਗਿਆ ਰਿਹਾ SIT ਦੀ ਕਾਰਵਾਈ ਤੇ ਕਿ ਤੁਸੀਂ ਇਹਨਾਂ ਅਫਸਰਾਂ ਤੇ ਹਜੇ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਕਰਨੀ। ਪਰ ਹੁਣ ਜਦੋਂ ਅਦਾਲਤ ਨੇ ਸਾਰੀਆਂ ਪਟੀਸ਼ਨਾਂ ਖਾਰਜ ਕਰਤੀਆਂ ਇਹ ਸੰਭਾਵਨਾ ਸੁਨੀਲ ਜੀ ਬਹੁਤ ਘੱਟ ਹੈ ਕਿ ਸਿੱਟ ਸਿੱਟ ਦੀ ਜਿਹੜੀ ਜਾਂਚ ਟੀਮ ਹੈ ਉਹਨਾਂ ਨੂੰ ਕੋਈ ਮੁਸ਼ਕਲ ਆਊਗੀ ਤੇ ਅਦਾਲਤ ਇਹਨਾਂ ਨੂੰ ਜ਼ਮਾਨਤ ਦਊਗੀ।
ਜੀ ਜੀ
ਮੈਨੂੰ ਲੱਗਦਾ ਕਿ ਇਹਨਾਂ ਦੀ ਹਿਰਾਸਤੀ ਪੁੱਛਗਿੱਛ ਜ਼ਰੂਰੀ ਹੈ ਔਰ ਮੈਨੂੰ ਲੱਗਦਾ ਕਿ ਅਦਾਲਤ ਸ਼ਾਇਦ ਜ਼ਮਾਨਤ ਇਹਨਾਂ ਤਿੰਨਾਂ ਪੁਲਿਸ ਅਫਸਰਾਂ ਨੂੰ ਨਾ ਦੇਵੇ। ਅਗਰ ਅਦਾਲਤ ਉਹਨਾਂ ਨੂੰ ਜ਼ਮਾਨਤ ਨਹੀਂ ਦਿੰਦੀ ਤੇ ਉਹਨਾਂ ਨੂੰ ਅਦਾਲਤ ਇਹ ਵੀ ਕਹਿ ਸਕਦੀ ਹੈ ਕਿ ਤੁਸੀਂ ਤੁਰੰਤ ਆਪਣੇ ਆਪ ਨੂੰ ਜਾਂਚ ਦਾ ਹਿੱਸਾ ਬਣਾਓ, ਫਿਰ ਉਹਨਾਂ ਨੂੰ ਗ੍ਰਿਫਤਾਰੀ ਦੇਣੀ ਪੈ ਸਕਦੀ ਹੈ। ਇਹ ਵੀ ਹੋ ਸਕਦਾ ਹੈ ਕਿ ਅਗਰ ਉਹਨਾਂ ਨੂੰ ਅਗਾਊਂ ਜ਼ਮਾਨਤ ਨਹੀਂ ਮਿਲਦੀ ਫਰੀਦਕੋਟ ਦੀ ਅਦਾਲਤ ਤੋਂ ਤੇ ਉਹ ਹਾਈ ਕੋਰਟ ਚਲੇ ਜਾਣ, ਉੱਪਰਲੀ ਅਦਾਲਤ ਦੇ ਵਿੱਚ ਚਲੇ ਜਾਣ ਕਿ ਸਾਨੂੰ ਜ਼ਮਾਨਤ ਦਿਓ, ਸਾਡੀ ਜਿਹੜੀ ਪੁੱਛਗਿੱਛ ਹੈ ਉਹ ਜ਼ਮਾਨਤ ਦੇ ਵਿੱਚ ਹੋਵੇ, ਜਾਂ ਕੁਝ ਸ਼ਰਤਾਂ ਮੰਗਣਗੇ ਕਿ ਸਾਡੇ ਵਕੀਲਾਂ ਦੀ ਮੌਜੂਦਗੀ 'ਚ ਹੋਵੇ। ਹਰ ਮੁਲਜ਼ਮ ਨੂੰ ਹੱਕ ਹੈ ਕਿ ਉਹ ਆਪਣੀ ਗੱਲ ਅਦਾਲਤ ਅੱਗੇ ਰੱਖ ਸਕਦਾ ਹੈ, ਤੈਅ ਅਦਾਲਤ ਨੇ ਕਰਨਾ ਹੈ ਕਿ ਕਿੰਨੇ ਹਾਲਾਤਾਂ 'ਚ ਇਹਨਾਂ ਤੋਂ ਪੁੱਛਗਿੱਛ ਹੋਵੇ। ਔਰ ਇੱਕ ਹੋਰ ਮੈਂ ਬਹੁਤ ਵੱਡੀ ਗੱਲ ਇਹਦੇ ਵਿੱਚ ਸਾਂਝੀ ਕਰਨੀ ਚਾਹੁੰਦਾ।
ਜੀ ਜੀ
ਹੁਣ ਦੋ ਦਿਨ ਦਾ ਵਕਤ ਹੈ, ਇੱਕ ਫਰਵਰੀ ਨੂੰ ਇਹਨਾਂ ਦੀ ਸੁਣਵਾਈ ਹੈ, ਪਰ ਸਿੱਟ ਦੀ ਪੂਰੀ ਕੋਸ਼ਿਸ਼ ਹੋਣੀ ਹੈ ਕਿ ਅਸੀਂ ਇੱਕ ਫਰਵਰੀ ਤੋਂ ਪਹਿਲਾਂ ਪਹਿਲਾਂ ਕਿਸੇ ਨਾ ਕਿਸੇ ਅਫਸਰ ਨੂੰ ਗ੍ਰਿਫਤਾਰ ਕਰ ਲਈਏ। ਜਿਵੇਂ ਅਮਰਜੀਤ ਕੁਲਾਰ ਦੇ ਘਰੇ ਪਹਿਲਾਂ ਪੁਲਿਸ ਨੇ ਦਬਿਸ਼ ਦਿੱਤੀ ਸੀ ਜਿੱਦਣ ਚਰਨਜੀਤ ਸ਼ਰਮਾ ਫੜਿਆ, ਪੁਲਿਸ ਦੀ ਕੋਸ਼ਿਸ਼ ਹੋਣੀ ਅਸੀਂ ਬਿਕਰਮਜੀਤ ਉਹਨਾਂ ਤੱਕ ਪਹੁੰਚੀਏ, ਅਸੀਂ ਪ੍ਰਦੀਪ ਉਹਨਾਂ ਤੱਕ ਪਹੁੰਚੀਏ। ਅਗਰ ਦਾਅ ਲੱਗੇ ਤੇ ਪੁਲਿਸ ਇਹਨਾਂ ਨੂੰ ਗ੍ਰਿਫਤਾਰ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੀ ਹੈ ਔਰ ਮੈਨੂੰ ਪਤਾ ਲੱਗਿਆ ਕਿ ਪੁਲਿਸ ਨੇ ਕਈ ਟੀਮਾਂ ਡਿਪਿਊਟ ਕੀਤੀਆਂ ਨੇ, ਇਹਨਾਂ ਦੇ ਰਿਸ਼ਤੇਦਾਰਾਂ ਤੇ ਇਹਨਾਂ ਦੇ ਵੱਖ-ਵੱਖ ਟਿਕਾਣਿਆਂ ਤੇ ਪੁਲਿਸ ਨਜ਼ਰਸਾਨੀ ਕਰ ਰਹੀ ਹੈ ਤਾਂ ਕਿ ਇਹਨਾਂ ਚੋਂ ਕਿਸੇ ਨੂੰ ਵੀ ਅਸੀਂ ਗ੍ਰਿਫਤਾਰ ਕਰ ਲਈਏ, ਕਿਉਂਕਿ ਪੁਲਿਸ ਨਹੀਂ ਚਾਹੁੰਦੀ ਇਸ ਵੇਲੇ ਇਹਨਾਂ ਨੂੰ ਜ਼ਮਾਨਤ ਮਿਲੇ, ਕਿਉਂਕਿ ਜੇ ਇਹਨਾਂ ਨੂੰ ਅਗਾਊਂ ਜ਼ਮਾਨਤ ਮਿਲ ਗਈ ਤੇ ਪੁਲਿਸ ਨੂੰ ਇਹ ਲੱਗਦਾ ਹੈ ਕਿ ਸਾਡਾ ਮਾਮਲਾ ਜਿਹੜਾ ਇਹ ਜ਼ਿਆਦਾ ਲਟਕ ਸਕਦਾ ਹੈ। ਪਰ ਸਿੱਟ ਹੈ ਜਿਹੜੀ ਉਹ ਬੜੀ ਤੇਜ਼ੀ ਦੇ ਨਾਲ, ਬਹੁਤ ਮਜ਼ਬੂਤੀ ਦੇ ਨਾਲ ਇਸ ਮਾਮਲੇ ਦੇ ਵਿੱਚ ਅੱਗੇ ਵਧ ਰਹੀ ਹੈ। ਵੇਖਦੇ ਹਾਂ ਆਉਂਦੇ ਦਿਨਾਂ ਦੇ ਵਿੱਚ ਸੁਨੀਲ ਜੀ ਕੀ ਇਹ ਮਾਮਲਾ ਅੱਗੇ ਬਣ ਕੇ ਨਿਕਲਦਾ ਹੈ। ਇੱਕ ਫਰਵਰੀ ਤੱਕ ਹੁਣ ਇੰਤਜ਼ਾਰ ਕਰਨਾ ਪੈਣਾ, ਪਰ ਚਰਨਜੀਤ ਸ਼ਰਮਾ ਦਾ ਲਗਾਤਾਰ ਮੈਡੀਕਲ ਵੀ ਹੋ ਰਿਹਾ ਹੈ ਔਰ ਚਰਨਜੀਤ ਸ਼ਰਮਾ ਤੋਂ ਪੁਲਿਸ ਵੱਖ-ਵੱਖ ਰਾਊਂਡ ਦੇ ਵਿੱਚ ਪੁੱਛਗਿੱਛ ਕਰ ਰਹੀ ਹੈ ਔਰ ਚਰਨਜੀਤ ਸ਼ਰਮਾ ਨੂੰ ਪੁੱਛਗਿੱਛ ਨੂੰ ਔਰ ਪੁਲਿਸ ਮੁਲਾਜ਼ਮਾਂ ਦੀ ਪੁੱਛਗਿੱਛ ਨੂੰ ਆਧਾਰ ਬਣਾ ਕੇ ਹੀ ਮੈਨੂੰ ਲੱਗਦਾ ਹੋਰ ਧਾਰਾਵਾਂ ਨੇ ਜਿਹੜੀਆਂ ਪੁਲਿਸ ਨੇ ਉਹ ਜੋੜੀਆਂ ਨੇ। ਹੁਣ ਬਾਕੀ ਜਿਹੜੇ ਅਫਸਰ ਨੇ ਉਹਨਾਂ ਦੇ ਵਿੱਚੋਂ ਕਿਸੇ ਨੂੰ ਜ਼ਮਾਨਤ ਮਿਲਦੀ ਹੈ ਜਾਂ ਨਹੀਂ ਮਿਲਦੀ, ਹੁਣ ਸਾਰਾ ਅਗਲੀ ਕਾਰਵਾਈ ਹੈ ਇਸ ਗੱਲ ਦੇ ਉੱਤੇ ਟਿਕ ਗਈ ਹੈ। ਪਰ ਇੱਕ ਫਰਵਰੀ ਤੋਂ ਪਹਿਲਾਂ ਪੁਲਿਸ ਦੀ ਕੋਸ਼ਿਸ਼ ਹੋਣੀ ਹੈ ਕਿ ਅਸੀਂ ਗ੍ਰਿਫਤਾਰੀਆਂ ਹੋਰ ਕਰ ਲਈਏ।
ਡੱਲੇ ਜੀ, ਇੱਕ ਹੋਰ ਚੀਜ਼ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇਸ ਸਿੱਟ ਦੇ ਮਸਲੇ ਤੇ ਜਿਵੇਂ ਕਿ ਅਸੀਂ ਕੱਲ੍ਹ ਵੀ ਚਰਚਾ ਕਰੀ ਸੀ, ਸਿਆਸਤ ਪੂਰੀ ਤਰ੍ਹਾਂ ਹਾਵੀ ਆ, ਪੂਰੀ ਸਿਆਸਤ ਹੋ ਰਹੀ ਹੈ ਬੇਅਦਬੀ ਦੇ ਮਸਲੇ ਤੇ। ਵਿਰੋਧੀ ਦਲ ਜਿਹੜਾ ਉਹ ਅਕਾਲੀ ਦਲ ਨੂੰ ਲਗਾਤਾਰ ਸਵਾਲਾਂ ਦੇ ਘੇਰੇ 'ਚ ਖੜਾ ਕਰਦਾ ਆ ਰਿਹਾ ਜਾਂ ਕਰਦਾ ਰਹੂਗਾ, ਕਿਉਂਕਿ ਲੋਕ ਸਭਾ ਚੋਣਾਂ ਵੀ ਆ ਰਹੀਆਂ ਨੇ। ਤੇ ਹੁਣ ਇੱਕ ਮਨਜਿੰਦਰ Singh ਸਿਰਸਾ ਦਾ ਬਿਆਨ ਆਇਆ, ਉਸ ਬਿਆਨ ਨੂੰ ਤੁਸੀਂ ਕਿਵੇਂ ਦੇਖਦੇ ਹੋ ਤੇ ਤੁਹਾਨੂੰ ਕੀ ਲੱਗਦਾ ਕਿ ਅਕਾਲੀ ਭਾਜਪਾ ਦਾ ਜਿਹੜਾ ਤੋੜ ਵਿਛੋੜਾ ਹੋ ਪਾਏਗਾ?
ਦੇਖੋ, ਅਕਾਲੀ ਦਲ ਔਰ ਭਾਰਤੀ ਜਨਤਾ ਪਾਰਟੀ ਦੇ ਸਾਰੇ ਲੀਡਰ ਅਕਸਰ ਇਹ ਕਹਿੰਦੇ ਨੇ ਕਿ ਸਾਡਾ ਨੌ ਮਾਸ ਦਾ ਰਿਸ਼ਤਾ ਹੈ ਔਰ ਜਿਹੜਾ ਇਹ ਮਤਭੇਦ ਉੱਭਰਿਆ ਇਹ ਗੁਰਦੁਆਰਾ ਸਾਹਿਬਾਨਾਂ ਦੇ ਪ੍ਰਬੰਧ 'ਚ ਦਖਲ ਦਾ ਇਲਜ਼ਾਮ ਲਾਇਆ ਮਨਜਿੰਦਰ ਸਿਰਸਾ ਨੇ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਪਟਨਾ ਸਾਹਿਬ ਔਰ ਸ਼੍ਰੀ ਹਜੂਰ ਸਾਹਿਬ, ਇਹਨਾਂ ਦੋਵਾਂ ਥਾਵਾਂ ਤੇ ਜਿਹੜੇ ਗੁਰਦੁਆਰਾ ਸਾਹਿਬਾਨਾਂ ਦਾ ਪ੍ਰਬੰਧ ਹੈ, ਉਹਦੇ 'ਚ ਕਿਤੇ ਨਾ ਕਿਤੇ ਬੀਜੇਪੀ ਦੀਆਂ ਸਰਕਾਰਾਂ ਨੇ ਉੱਥੇ ਸਰਕਾਰੀ ਦਖਲ ਬਣ ਰਿਹਾ, ਇਹ ਇਲਜ਼ਾਮ ਲਾਇਆ ਮਨਜਿੰਦਰ Singh ਸਿਰਸਾ ਨੇ। ਮੈਂ ਚਾਹੁੰਦਾ ਕਿ ਇੱਕ ਵਾਰੀ ਮਨਜਿੰਦਰ Singh ਸਿਰਸਾ ਦੇ ਮੂੰਹੋਂ ਵੀ ਆਪਾਂ ਪੂਰੀ ਗੱਲ ਸੁਣ ਲਈਏ। ਸੁਨੀਲ ਜੀ, ਫਿਰ ਆਪਾਂ ਗੱਲ ਅੱਗੇ ਵਧਾਉਂਦੇ ਹਾਂ।
क्यों सरकार हमारे पे कब्जा करना चाहती है, क्यों हमारे धार्मिक स्थानों पे इंटरवीन करना चाहती है, इंटरफेयर करना चाहती है, जबकि मास्टर तारा Singh जी का और जवाहरलाल नेहरू जी का उन्नीस सौ उनसठ का क्लियर पैक्ट है कि किसी भी सूरत के अंदर हमारे गुरुद्वारों के अंदर सरकार दखलंदाजी नहीं दे सकती। आज हम इसलिए मजबूर हैं ये बोलने के लिए, हमें अलायंस चाहिए नहीं है, हमें कुर्सियां नहीं चाहिए, हम एमपी का, एमएलए का, सबका त्याग दे सकते हैं अगर सरकार ने ये अपनी दखलंदाजी बंद नहीं की। हमारे लिए गुरुद्वारों के अंदर दखलंदाजी बंद कराना जरूरी है। श्रोमणी अकाली दल हो चाहे दुनिया भर के सिख हों, आज इस बात को लेकर खफा हैं जिस तरह से बीजेपी की इंटरफेरेंस गुरुद्वारों में हो रही है। हम इसलिए बड़ा स्पष्ट कहना चाहते हैं, हमारे लिए अलायंस से ऊपर उठकर, कुर्सियों से ऊपर उठकर, एमएलए एमपी से ऊपर उठकर हमारे धार्मिक स्थान हैं और इनके लिए हम किसी भी हद तक जा सकते हैं। हमारे लिए अलायंस की कोई अहमियत नहीं जहां गुरुद्वारे की सेवा की बात आ जाए और सरकार की दखलंदाजी की।
ਦੇਖੋ, ਮਨਜਿੰਦਰ Singh ਸਿਰਸਾ ਨੇ ਸਪਸ਼ਟ ਤੌਰ ਦੇ ਉੱਤੇ ਅਮਿਤ ਸ਼ਾਹ ਉਹਨਾਂ ਤੋਂ ਮੰਗ ਕੀਤੀ ਹੈ ਔਰ ਬੀਜੇਪੀ ਦੀ ਸੀਨੀਅਰ ਲੀਡਰਸ਼ਿਪ ਤੋਂ ਕਿ ਉਹ ਸ਼੍ਰੀ ਹਜੂਰ ਸਾਹਿਬ ਤੇ ਸ਼੍ਰੀ ਪਟਨਾ ਸਾਹਿਬ, ਉਚੇਚੇ ਤੌਰ ਤੇ ਉਹਨਾਂ ਨੇ ਕਿਹਾ ਕਿ ਗੁਰਦੁਆਰਾ ਸਾਹਿਬਾਨਾਂ ਦਾ ਜਿਹੜਾ ਪ੍ਰਬੰਧ ਹੈ ਉਹ ਸਿੱਖ ਭਾਈਚਾਰੇ ਦਾ ਅੰਦਰੂਨੀ ਵਿਸ਼ਾ ਹੈ ਤੇ ਸਿੱਖ ਭਾਈਚਾਰੇ ਦੇ ਜਿਹੜੇ ਲੋਕ ਨੇ ਉਹ ਆਪਣੇ ਆਪ ਇਸ ਪ੍ਰਬੰਧ ਦਾ ਹਿੱਸਾ ਬਣਦੇ ਨੇ, ਇਸ ਕਰਕੇ ਇਹਦੇ 'ਚ ਸਰਕਾਰੀ ਦਖਲਅੰਦਾਜ਼ੀ ਨਹੀਂ ਹੋਣੀ ਚਾਹੀਦੀ। ਹੁਣ ਇਹ ਮਨਜਿੰਦਰ ਸਿਰਸਾ ਦਾ ਇਲਜ਼ਾਮ ਹੈ, ਮੇਰੀ ਜਾਣਕਾਰੀ 'ਚ ਨਹੀਂ ਹੈ ਕਿ ਕੀ ਸੱਚਮੁੱਚ ਭਾਰਤੀ ਜਨਤਾ ਪਾਰਟੀ ਵੱਲੋਂ ਕਿਸੇ ਤਰ੍ਹਾਂ ਦੀ ਸਰਕਾਰੀ ਦਖਲਅੰਦਾਜ਼ੀ ਕੀਤੀ ਜਾ ਰਹੀ ਹੈ ਜਾਂ ਨਹੀਂ ਕੀਤੀ ਜਾ ਰਹੀ, ਪਰ ਮਨਜਿੰਦਰ Singh ਸਿਰਸਾ ਨੇ ਇਹ ਜ਼ਰੂਰ ਕਹਿ ਦਿੱਤਾ ਹੈ ਕਿ ਇਹ ਜਿਹੜਾ ਪੂਰਾ ਟਕਰਾਅ ਹੈ, ਅਗਰ ਇਹਨੂੰ ਨਾ ਹੱਲ ਕੀਤਾ ਗਿਆ ਤੇ ਗੱਲ ਗਠਬੰਧਨ ਟੁੱਟਣ ਤੱਕ ਆ ਸਕਦੀ ਹੈ। ਔਰ ਮੈਂ ਸੁਨੀਲ ਜੀ ਇੱਥੇ ਇਹ ਗੱਲ ਜ਼ਰੂਰ ਕਹਿਣਾ ਚਾਹੂੰਗਾ ਕਿ ਮਨਜਿੰਦਰ Singh ਸਿਰਸਾ ਆਪਣੇ ਪੱਧਰ ਤੇ ਐਡਾ ਵੱਡਾ ਬਿਆਨ ਨਹੀਂ ਦੇ ਸਕਦਾ ਕਿ ਅਸੀਂ ਗਠਬੰਧਨ ਤੋੜ ਸਕਦੇ ਹਾਂ। ਸੋ ਜ਼ਰੂਰ ਮਨਜਿੰਦਰ Singh ਸਿਰਸਾ ਦੀ ਸੀਨੀਅਰ ਲੀਡਰਸ਼ਿਪ ਨਾਲ ਗੱਲ ਹੋਈ ਹੋਣੀ ਹੈ ਔਰ ਸੀਨੀਅਰ ਲੀਡਰਸ਼ਿਪ ਉਹਨਾਂ ਨੇ ਅਧਿਕਾਰ ਦਿੱਤਾ ਹੋਣਾ ਮਨਜਿੰਦਰ ਸਿਰਸਾ ਨੂੰ ਕਿ ਅਗਰ ਗੱਲਬਾਤ ਨਹੀਂ ਨਿਬੜਦੀ ਤੇ ਤੁਸੀਂ ਬਿਲਕੁਲ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰ ਨੇ ਜਿਹੜੇ ਉਹਨਾਂ ਨੂੰ ਅਪੀਲ ਕਰੋ। ਸੋ ਮੈਨੂੰ ਇਹ ਲੱਗਦਾ ਹੈ ਕਿ ਭਾਰਤੀ ਜਨਤਾ ਪਾਰਟੀ ਨੂੰ ਬਹੁਤ ਸੋਚ ਸਮਝ ਕੇ ਅਜਿਹੇ ਮਾਮਲਿਆਂ ਦੇ ਵਿੱਚ ਦਖਲ ਦੇਣਾ ਚਾਹੀਦਾ। ਕੋਈ ਵੀ ਸਰਕਾਰ ਹੋਵੇ, ਸਰਕਾਰ ਦਾ ਜਿਹੜਾ ਆਧਾਰ ਖੇਤਰ ਹੈ ਉਹਦੇ ਮੁਤਾਬਕ ਕੰਮ ਹੋਣਾ ਚਾਹੀਦਾ ਹੈ ਔਰ ਗੁਰਦੁਆਰਾ ਸਾਹਿਬ ਦਾ ਜਿਹੜਾ ਪ੍ਰਬੰਧ ਹੈ ਉਹਦੇ ਵਿੱਚ ਸਰਕਾਰੀ ਦਖਲ ਉਸ ਤਰੀਕੇ ਨਾਲ ਤਾਂ ਹੋ ਸਕਦਾ ਜਿਹੜਾ ਆਮ ਲੋਕਾਂ ਨੂੰ ਪਸੰਦ ਹੋਵੇ, ਸ਼ਰਧਾਲੂਆਂ ਨੂੰ ਪਸੰਦ ਹੋਵੇ ਜਾਂ ਕਾਨੂੰਨ ਦੇ ਤਰਕ ਸੰਗਤ ਹੋਵੇ, ਕਾਨੂੰਨ ਦੇ ਮੁਤਾਬਕ ਹੋਵੇ। ਪਰ ਮਨਜਿੰਦਰ ਸਿਰਸਾ ਇਹ ਕਹਿ ਰਹੇ ਨੇ ਕਿ ਕਿਤੇ ਨਾ ਕਿਤੇ ਜ਼ਬਰਦਸਤੀ ਪ੍ਰਬੰਧ ਹੈ ਜਿਹੜਾ ਉਹ ਆਪਣੀ ਪਸੰਦ ਦੇ ਜਿਹੜੇ ਵਿਅਕਤੀ ਹੈ ਉਹਨਾਂ ਨੂੰ ਦੇਣ ਦੀਆਂ ਕੋਸ਼ਿਸ਼ਾਂ ਹੁੰਦੀਆਂ ਨੇ। ਇਹ ਇਲਜ਼ਾਮ ਹੈ ਜਿਹੜਾ ਮਨਜਿੰਦਰ ਸਿਰਸੇ ਦਾ ਗੰਭੀਰ ਹੈ। ਇਸ ਕਰਕੇ ਇਸ ਮਸਲੇ ਦੇ ਉੱਤੇ ਭਾਰਤੀ ਜਨਤਾ ਪਾਰਟੀ ਔਰ ਅਕਾਲੀ ਦਲ ਵਿਚਾਲੇ ਟਕਰਾਅ ਦੀ ਸਥਿਤੀ ਬਣ ਗਈ ਹੈ। ਦੇਖੋ, ਮਹਾਰਾਸ਼ਟਰ ਦੇ ਵਿੱਚ ਪਹਿਲਾਂ ਹੀ ਨਹੀਂ ਬਣਦੀ ਸ਼ਿਵ ਸੈਨਾ ਦੇ ਨਾਲ ਭਾਰਤੀ ਜਨਤਾ ਪਾਰਟੀ ਦੀ, ਔਰ Punjab ਦੇ ਨਾਲ ਵੀ ਅਕਾਲੀ ਦਲ ਦੇ ਨਾਲ ਵੀ ਹੁਣ ਤੱਕ ਭਾਰਤੀ ਜਨਤਾ ਪਾਰਟੀ ਨੇ ਬਹੁਤਾ ਪੁੱਛਿਆ ਨਹੀਂ ਅਕਾਲੀ ਦਲ ਦੇ ਲੀਡਰਾਂ ਨੂੰ। ਆ ਹੁਣ ਜਦੋਂ ਭਾਜਪਾ ਨੂੰ ਲੱਗਿਆ ਕਿ ਮੁਲਕ 'ਚ ਮੁਕਾਬਲਾ ਹੋਊਗਾ ਲੋਕ ਸਭਾ ਚੋਣਾਂ ਤੋਂ ਪਹਿਲਾਂ, ਤਾਂ ਉਹ ਪਿੱਛੇ ਜੇ ਚੰਡੀਗੜ੍ਹ ਆਏ ਸੀ ਅਮਿਤ ਸ਼ਾਹ ਹੁਣੀ, ਮਿਲ ਕੇ ਵੀ ਗਏ Sukhbir Badal ਨੂੰ। ਹੁਣ ਥੋੜੇ ਜਿਹੇ ਤਕੜੇ ਹੋਏ ਨੇ ਅਕਾਲੀ। ਹੁਣ ਅਕਾਲੀਆਂ ਨੂੰ ਲੱਗਦਾ ਕਿ ਸਾਡੀ ਭਾਜਪਾ 'ਚ ਮਾੜੀ ਜੀ ਪੁੱਛ ਬਣੀ ਹੈ। ਪਰ ਜਿਹੜਾ ਆਹ ਮਸਲਾ ਉੱਭਰ ਗਿਆ ਮਨਜਿੰਦਰ Singh ਸਿਰਸੇ ਦੇ ਬਿਆਨ ਤੋਂ ਬਾਅਦ, ਮੈਨੂੰ ਲੱਗਦਾ ਭਾਜਪਾ ਦੀ ਸੀਨੀਅਰ ਲੀਡਰਸ਼ਿਪ ਨੂੰ ਤੁਰੰਤ ਦਖਲ ਦੇ ਕੇ ਜਿਹੜੇ ਲੋਕ ਗੈਰ ਵਾਜਬ ਦਖਲ ਦੇ ਰਹੇ ਨੇ ਭਾਜਪਾ ਦੇ ਗੁਰਦੁਆਰਾ ਸਾਹਿਬਾਨਾਂ ਦੇ ਪ੍ਰਬੰਧ 'ਚ, ਉਹਨਾਂ ਨੂੰ ਵਰਜਣਾ ਚਾਹੀਦਾ ਹੈ ਕਿ ਅਸੀਂ ਗੈਰ ਵਾਜਬ ਦਖਲ ਹੈ ਜਿਹੜਾ ਉਹ ਨਹੀਂ ਦੇਣਾ। ਹੁਣ ਮਨਜਿੰਦਰ ਸਿਰਸਾ ਨੂੰ ਇਹ ਵੀ ਸਾਬਤ ਕਰਨਾ ਪਊਗਾ ਕਿ ਜੇ ਕੋਈ ਦਖਲ ਹੈ ਉਹ ਗੈਰ ਵਾਜਬ ਦਖਲ ਹੈ, ਉਹ ਗਲਤ ਦਖਲ ਹੈ, ਕਿਉਂਕਿ ਹੁਣ ਗੱਲ ਅੱਗੇ ਵੱਧ ਗਈ ਇਹਨਾਂ ਦੋਹਾਂ ਧਿਰਾਂ ਦੇ ਵਿੱਚ। ਸੋ ਵੇਖਦੇ ਹਾਂ ਆਉਂਦੇ ਦਿਨਾਂ ਦੇ ਵਿੱਚ ਭਾਜਪਾ ਤੇ ਅਕਾਲੀ ਦਲ ਦਾ ਟਕਰਾਅ ਕਿਸ ਪਾਸੇ ਜਾਂਦਾ। ਪਰ ਸੁਨੀਲ ਜੀ, ਮੈਂ ਇਹ ਗੱਲ ਦੱਸ ਦਿੰਦਾ, ਇਹ ਸਮਝੌਤਾ ਟੁੱਟਣਾ ਨਹੀਂ ਭਾਜਪਾ ਤੇ ਅਕਾਲੀ ਦਲ ਦਾ, ਕਿਉਂਕਿ ਅਕਾਲੀ ਦਲ ਕੋਲੇ ਹੋਰ ਕੋਈ ਵੱਡੀ ਧਿਰ ਹੈ ਨਹੀਂ। ਕਾਂਗਰਸ ਦੇ ਨਾਲ ਅਕਾਲੀ ਦਲ ਦੀ ਕਦੀ ਬਣ ਨਹੀਂ ਸਕਦੀ, ਰਾਜਨੀਤਿਕ ਲੜਾਈ ਰਹਿੰਦੀ ਹੈ। ਸੋ ਇਸ ਕਰਕੇ ਵੱਡੀ ਧਿਰ ਇਹਨਾਂ ਨੇ ਵੀ ਜੇ ਕੇਂਦਰ ਦੀ ਸਿਆਸਤ ਕਰਨੀ ਹੈ, ਜੇ ਭਾਜਪਾ ਨੂੰ ਛੱਡ ਦੇਣਗੇ ਅਕਾਲੀ ਦਲ ਵਾਲੇ, ਕਾਂਗਰਸ ਨਾਲ ਜਾ ਨਹੀਂ ਸਕਦੇ, ਤੀਜੇ ਗਠਬੰਧਨ ਦੀ ਹਜੇ ਕੋਈ ਸੰਭਾਵਨਾ ਦਿਖਦੀ ਨਹੀਂ। ਇਸ ਕਰਕੇ ਅਕਾਲੀ ਦਲ ਠੀਕ ਹੈ, ਆਪਣੀ ਗੱਲ ਮਨਵਾਉਣ ਲਈ ਮਨਜਿੰਦਰ ਸਿਰਸਾ ਨੇ ਤਿੱਖੇ ਸ਼ਬਦਾਂ ਦੀ ਵਰਤੋਂ ਕੀਤੀ ਹੈ, ਪਰ ਉਹ ਅਕਾਲੀ ਦਲ ਨੂੰ ਛੱਡਣਗੇ ਨਹੀਂ। ਮੈਨੂੰ ਲੱਗਦਾ ਨਹੀਂ ਕਿ ਅਕਾਲੀ ਦਲ ਭਾਜਪਾ ਨੂੰ ਛੱਡ ਸਕਦਾ ਹੈ, ਤੇ ਭਾਜਪਾ ਦੀ ਵੀ ਮਜਬੂਰੀ ਹੈ, ਜੇ ਭਾਜਪਾ ਨੇ ਅਕਾਲੀ ਦਲ ਨੂੰ ਛੱਡ ਲਿਆ ਤੇ Punjab ਵਿਹਲਾ ਹੋ ਜਾਣਾ, ਕਿਉਂਕਿ Punjab ਭਾਜਪਾ ਦਾ ਤੇ ਅਕਾਲੀ ਦਲ ਦਾ ਆਪਸ 'ਚ ਗੱਠਜੋੜ ਕਰਕੇ ਹੀ ਦੋਹਾਂ ਦਾ ਮਾੜਾ ਮੋਟਾ ਸਰੀ ਸੁਰੀ ਜਾਂਦਾ Punjabi 'ਚ ਜੇ ਮੈਂ ਕਹਾਂ।
ਚਲੋ ਡੱਲੇ, ਤੁਸੀਂ ਸਪਸ਼ਟਤਾ ਕਰਤਾ ਕਿ ਅਕਾਲੀ ਭਾਜਪਾ ਦਾ ਕੀ ਕੁਝ ਅੱਗੇ ਆਉਣ ਵਾਲੇ ਦਿਨਾਂ 'ਚ ਸਥਿਤੀ ਰਹੇਗੀ ਤੇ ਵਰਤਮਾਨ ਕੀ ਸਥਿਤੀ ਆ। ਤੇ ਇੱਕ ਹੋਰ ਚੀਜ਼ ਮੈਂ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜਿਵੇਂ ਕਿ ਆਮ ਆਦਮੀ ਪਾਰਟੀ ਨੇ Punjab ਦੀ ਅੱਜ ਪ੍ਰਧਾਨਗੀ ਦੀ ਤਾਜਪੋਸ਼ੀ ਕਰ ਦਿੱਤੀ ਹੈ, Bhagwant Mann ਦੇ ਸਰ ਸਿਹਰਾ ਦੇ ਦਿੱਤਾ, Khaira ਸਾਹਿਬ ਵੀ ਚੋਣ ਪ੍ਰਚਾਰ 'ਚ ਰੁੱਝੇ ਹੋਏ ਨੇ ਲੋਕ ਸਭਾ ਚੋਣਾਂ ਨੂੰ ਲੈ ਕੇ, ਤੇ ਹੁਣ ਗਠਬੰਧਨ ਦੀ ਸਥਿਤੀ ਤੁਹਾਨੂੰ Punjab 'ਚ ਕੀ ਕੁਝ ਨਜ਼ਰ ਆਉਂਦੀ?
ਦੇਖੋ, ਪਹਿਲਾਂ ਤਾਂ Bhagwant Mann ਸਾਹਿਬ ਦੀ ਤਾਜਪੋਸ਼ੀ ਕਰ ਦਿੱਤੀ ਹੈ, ਅੱਜ ਮਨੀਸ਼ ਸਿਸੋਦੀਆ ਸਾਹਿਬ ਬੜੇ ਲੰਮੇ ਸਮੇਂ ਬਾਅਦ ਫਿਰ Punjab ਆਏ।
ਜੀ ਜੀ।
ਜਿਵੇਂ ਜਿਵੇਂ ਲੋਕ ਸਭਾ ਦੀਆਂ ਚੋਣਾਂ ਨੇੜੇ ਆਉਂਦੀਆਂ ਨੇ, ਜਿਹੜੇ ਕੇਂਦਰੀ ਲੀਡਰ ਨੇ ਉਹ ਸੂਬਿਆਂ ਵੱਲ ਨੂੰ ਭੱਜਣ ਲੱਗ ਜਾਂਦੇ ਨੇ, ਕਿਉਂਕਿ ਇਹਨਾਂ ਨੂੰ ਇਹ ਹੁੰਦਾ ਹੈ ਕਿ ਸਾਡੀ ਤਾਕਤ ਸੂਬਿਆਂ ਨੇ ਬਣਾਉਣੀ ਹੈ। ਆਮ ਆਦਮੀ ਪਾਰਟੀ ਨੂੰ ਜੇ ਲੋਕ ਸਭਾ 'ਚ ਕਿਸੇ ਨੇ ਸੀਟ ਦਵਾਈ ਤੇ ਉਹ Punjab ਨੇ ਦਵਾਈ। Punjab ਦੇ ਲੋਕਾਂ ਨੇ ਅਰਵਿੰਦ ਕੇਜਰੀਵਾਲ ਨੂੰ ਪਸੰਦ ਕੀਤਾ, ਅਰਵਿੰਦ ਕੇਜਰੀਵਾਲ ਦੇ ਨਾਂ ਤੇ Punjab 'ਚ ਗਾਣੇ ਬਣੇ, ਪਿੰਡਾਂ 'ਚ ਵਿਆਹ ਹੋਵੇ ਜਾਂ ਲੋਹੜੀ ਦੇ ਸਮਾਗਮ ਹੋਣ, ਅਰਵਿੰਦ ਕੇਜਰੀਵਾਲ ਦੀਆਂ ਗੱਲਾਂ ਹੁੰਦੀਆਂ ਸੀ, ਅਰਵਿੰਦ ਕੇਜਰੀਵਾਲ ਦੀ ਦਲੇਰੀ ਦੀ ਗੱਲ ਹੁੰਦੀ ਸੀ। ਇਸ ਕਰਕੇ Punjab 'ਚੋਂ ਚਾਰ ਲੋਕ ਸਭਾ ਦੀਆਂ ਸੀਟਾਂ ਆਮ ਆਦਮੀ ਪਾਰਟੀ ਨੂੰ ਮਿਲੀਆਂ।
ਪਰ ਜਿਹੜੀ ਮਾਫੀ ਮੰਗ ਲਈ ਅਰਵਿੰਦ ਕੇਜਰੀਵਾਲ ਨੇ ਬਿਕਰਮ ਮਜੀਠੀਏ ਤੋਂ, ਉਹ ਸਵਾਲ Punjab ਦਾ ਬੱਚਾ ਬਜ਼ੁਰਗ ਸਾਰੇ ਪੁੱਛ ਰਹੇ ਨੇ ਅਰਵਿੰਦ ਕੇਜਰੀਵਾਲ ਤੋਂ। Sukhbir Badal ਤਾਂ ਸ਼ਰੇਆਮ ਕਹਿ ਰਹੇ ਨੇ ਕਿ ਮੈਂ ਲਾਲ ਡਾਇਰੀਆਂ 'ਚ ਨਾਮ ਲਿਖੀ ਜਾਂਦਾ, ਜਿਹੜੇ ਅਫਸਰਾਂ ਨੇ ਸਾਡੇ ਤੇ ਧੱਕਾ ਕੀਤਾ, ਜਦੋਂ ਸਾਡੀ ਸਰਕਾਰ ਆਊਗੀ ਤੇ ਅਸੀਂ ਵੇਖਾਂਗੇ ਕੀ ਕਰਨਾ ਹੈ।
ਜੀ ਜੀ।
ਇਹਦਾ ਮਤਲਬ ਜਿਨ੍ਹਾਂ ਨੇ ਬਿਕਰਮ ਮਜੀਠੀਏ ਦੇ ਬੋਰਡ ਲਾਏ ਸੀ ਕਿ ਉਹ ਰਾਜਨੀਤਿਕ ਤੌਰ ਤੇ ਹੁਣ ਡਰੇ ਨਹੀਂ ਹੋਣਗੇ, ਉਹ ਲੋਕ ਨਿਸ਼ਚਿਤ ਤੌਰ ਤੇ ਡਰੇ ਹੋਣਗੇ। ਹੁਣ ਬਿਕਰਮ ਮਜੀਠੀਏ ਤੋਂ ਅਰਵਿੰਦ ਕੇਜਰੀਵਾਲ ਸਾਹਿਬ ਨੇ ਤਾਂ ਮਾਫੀ ਮੰਗ ਲਈ, ਉਹ ਤਾਂ ਕਹਿੰਦੇ ਲਓ ਜੀ ਮੈਂ ਤਾਂ ਮਾਫੀ ਮੰਗ ਲਈ, ਹੁਣ ਮੈਂ ਨਹੀਂ ਜੇਲ੍ਹ ਜਾਂਦਾ, ਨਾ ਮੇਰੇ ਤੇ ਗਲਤ ਕੋਈ ਜਿਹੜਾ ਹੈਗੀ ਕਾਰਵਾਈ ਹੋਣੀ ਹੈ। ਪਰ ਫਸ ਗਏ ਆਮ ਲੋਕ, ਆਮ ਲੋਕਾਂ ਦਾ ਮਸਲਾ ਹੈ।
ਜੀ
ਸੋ ਬਿਕਰਮ ਮਜੀਠੀਏ ਤੋਂ ਮਾਫੀ ਮੰਗਣ ਦੀ ਗੱਲ ਅਰਵਿੰਦ ਕੇਜਰੀਵਾਲ ਨੂੰ ਆਮ ਲੋਕਾਂ ਨਾਲ ਸਾਂਝੀ ਕਰਨੀ ਚਾਹੀਦੀ ਸੀ। ਉਹ ਆਮ ਲੋਕਾਂ ਨੂੰ ਵੀ ਕਹਿ ਦਿੰਦਾ ਵੀ ਭਾਈ ਜਿਨ੍ਹਾਂ ਨੇ ਬੋਰਡ ਲਾਏ ਸੀ ਮੇਰੇ ਕਹਿਣ ਤੇ ਬਿਕਰਮ ਮਜੀਠੀਏ ਦੇ ਖਿਲਾਫ, ਤੁਸੀਂ ਵੀ ਮਾਫੀ ਮੰਗ ਲਓ। ਜਾਂ ਤਾਂ ਅਰਵਿੰਦ ਕੇਜਰੀਵਾਲ ਉਹਨਾਂ ਸਾਰੇ ਲੋਕਾਂ ਦੀ ਲਿਸਟ ਬਣਾ ਲੈਂਦਾ ਇੱਕ ਵੀ ਇਹਨਾਂ ਇਹਨਾਂ ਨੇ ਬੋਰਡ ਲਾਏ ਸੀ, ਭਾਈ ਸਾਰੇ ਹੀ ਮਾਫੀ ਮੰਗਦੇ ਨੇ, ਤੁਸੀਂ ਜੇ ਤੁਹਾਡੀ ਸਰਕਾਰ ਬਣ ਗਈ ਕਿਸੇ ਨੂੰ ਤੰਗ ਨਾ ਕਰਿਓ।
ਜੀ।
ਕੇਜਰੀਵਾਲ ਕੱਲਾ ਕੱਲਾ ਮਾਫੀ ਮੰਗ ਗਿਆ। ਬਹੁਤ ਸਾਰੇ ਲੋਕਾਂ ਨੂੰ ਇਸ ਗੱਲ ਦਾ ਗੁੱਸਾ ਹੈ ਕਿ ਕੇਜਰੀਵਾਲ ਨੇ ਕੱਲੇ ਕੱਲੇ ਨੇ ਮਾਫੀ ਕਿਉਂ ਮੰਗੀ। ਹੁਣ Bhagwant Mann ਨੇ ਮਾਫੀ ਦੇ ਮੁੱਦੇ ਤੇ ਅਸਤੀਫਾ ਦਿੱਤਾ ਸੀ, ਹੁਣ Bhagwant Mann ਸਾਹਿਬ ਨੇ ਕੋਈ ਸਪਸ਼ਟ ਨਹੀਂ ਕੀਤਾ। ਹੁਣ ਇਹ ਕਹਿ ਗਏ ਵੀ ਇਹ ਸਾਡੀ ਮਜਬੂਰੀ ਸੀ ਜੀ, ਸਾਨੂੰ ਜਾਣਬੁੱਝ ਕੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਸਾਡੇ ਖਿਲਾਫ ਕੇਸ ਕਰ ਕਰਤੇ ਅਦਾਲਤਾਂ 'ਚ। ਸੋ ਜੇ ਤੁਸੀਂ ਇਸ ਤਰੀਕੇ ਦੇ ਇਲਜ਼ਾਮ ਲਾਓਗੇ ਤਾਂ ਤੁਹਾਨੂੰ ਜਦੋਂ ਮਾਫੀ ਮੰਗਣੀ ਹੈ ਤੇ ਤੁਸੀਂ ਥੋੜੀ ਲੋਕਾਂ ਨੂੰ ਕੌਨਫੀਡੈਂਸ ਲੈ ਕੇ ਮਾਫੀ ਮੰਗਦੇ, ਹੋਰ ਨਹੀਂ ਤਾਂ ਪਾਰਟੀ ਲੀਡਰਾਂ ਨੂੰ ਹੀ ਕੌਨਫੀਡੈਂਸ ਲੈ ਲੈਂਦੇ, ਇਕੱਠੇ ਹੋ ਕੇ ਮਾਫੀ ਮੰਗ ਲੈਂਦੇ ਵੀ ਆਪਾਂ ਸਾਰੇ ਹੀ ਮੰਗ ਲੈਂਦੇ ਆ ਜੀ, ਚਲੋ ਆਪਾਂ ਬਚੀਏ ਇਸ ਮਾਮਲੇ ਤੋਂ।
ਜੀ ਜੀ
ਸੋ ਇਸ ਕਰਕੇ ਰਾਜਨੀਤਿਕ ਤੌਰ ਤੇ ਮੈਂ ਤਾਂ ਇਹ ਕਹੂੰਗਾ ਕਿ ਜਿਸ ਦਿਨ ਕੇਜਰੀਵਾਲ ਨੇ ਮਾਫੀ ਮੰਗੀ, ਆਮ ਲੋਕਾਂ ਦਾ ਦਿਲ ਟੁੱਟ ਗਿਆ, ਕਿਉਂਕਿ ਕੇਜਰੀਵਾਲ ਸਾਡੇ Punjab ਦੇ ਬਹੁ ਗਿਣਤੀ ਲੋਕਾਂ ਦਾ ਹੀਰੋ ਸੀ, ਤਾਂ ਹੀ ਚਾਰ ਮੈਂਬਰ ਪਾਰਲੀਮੈਂਟ ਮਿਲੇ ਸੀ। ਸੋ ਹੁਣ Bhagwant Mann ਨੂੰ ਉਹਨਾਂ ਨੇ ਦੁਬਾਰਾ ਪ੍ਰਧਾਨ ਬਣਾਤਾ, ਸਿਸੋਦੀਆ ਸਾਹਿਬ ਆ ਗਏ, ਕੇਜਰੀਵਾਲ ਸਾਹਿਬ ਵੀ ਰੈਲੀ ਕਰਕੇ ਗਏ ਨੇ। ਚੋਣਾਂ ਤੋਂ ਪਹਿਲਾਂ ਸਾਰੇ ਆਉਣਗੇ। ਜਿਵੇਂ ਕਈ ਨਲਾਇਕ ਸਟੂਡੈਂਟ ਮੇਰੇ ਵਰਗੇ ਇਮਤਿਹਾਨਾਂ ਤੋਂ ਥੋੜ੍ਹੇ ਜਿਹੇ ਦਿਨ ਪਹਿਲਾਂ ਕਲਾਸਾਂ ਲਾਉਣ ਲੱਗ ਜਾਂਦੇ ਵੀ ਕਿਤੇ ਲੈਕਚਰ ਨਾ ਸ਼ਾਰਟ ਹੋ ਜਾਣ।
ਜੀ ਜੀ
ਸੋ ਹੁਣ ਕੇਜਰੀਵਾਲ ਸਾਹਿਬ Punjab ਚ ਆਉਣਗੇ ਵੀ ਮੇਰੇ ਲੈਕਚਰ ਨਾ ਸ਼ਾਰਟ ਹੋ ਜਾਣ, ਲੋਕ ਇਹ ਨਾ ਕਹਿਣ ਵੀ ਕੇਜਰੀਵਾਲ ਤੂੰ ਤਾਂ Punjab ਆਇਆ ਨਹੀਂ। ਪਰ ਹਕੀਕਤ ਇਹ ਹੈ ਕਿ ਪਾਰਲੀਮੈਂਟ ਦੀਆਂ ਚੋਣਾਂ ਤੋਂ ਬਾਅਦ ਕੇਜਰੀਵਾਲ ਆਏ, ਕਿਉਂਕਿ ਵਿਧਾਨ ਸਭਾ 'ਚ ਉਹਨਾਂ ਨੂੰ ਆਸ ਸੀ ਸਾਡੀ ਸਰਕਾਰ ਬਣੂ।
ਜੀ
ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਆ ਇੱਕੀ ਬਾਈ ਮਹੀਨੇ ਹੋ ਗਏ, ਕਿੰਨੀ ਕੁ ਵਾਰੀ ਕੇਜਰੀਵਾਲ ਆਏ ਨੇ? ਜੇ ਕਿਸੇ ਨੂੰ ਗਿਣਤੀ ਯਾਦ ਹੈ ਤੇ ਮੈਨੂੰ ਦੱਸ ਦਿਓ, ਆਮ ਆਦਮੀ ਪਾਰਟੀ ਵਾਲਾ ਭਾਵੇਂ ਮੈਨੂੰ ਦੱਸ ਦੇ। ਇਸ ਕਰਕੇ ਹੁਣ ਚੋਣਾਂ ਤੋਂ ਪਹਿਲਾਂ ਕੇਜਰੀਵਾਲ ਸਾਹਿਬ ਆਉਣਗੇ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਫੇਰ ਸਾਨੂੰ Punjab 'ਚੋਂ ਲੋਕ ਸਭਾ ਦੀਆਂ ਸੀਟਾਂ ਮਿਲ ਜਾਣਗੀਆਂ ਔਰ Punjab ਦੀਆਂ ਲੋਕ ਸਭਾ ਦੀਆਂ ਸੀਟਾਂ ਮਿਲਣਗੀਆਂ, ਅਸੀਂ ਫੇਰ ਪਾਰਲੀਮੈਂਟ ਦੇ ਵਿੱਚ ਬਹਿ ਜਾਂਗੇ।
ਜੀ
ਸੋ ਇਸ ਕਰਕੇ Punjab 'ਚੋਂ ਨਾ ਤਾਂ ਕੋਈ ਮੈਂਬਰ ਪਾਰਲੀਮੈਂਟ ਦਿੱਤਾ, ਜਾਂ ਤਾਂ ਹੁੰਦਾ ਨਾ ਕੋਈ Punjab ਤੋਂ ਬਾਹਰ ਵਸਦੇ ਸਿੱਖ ਭਾਈਚਾਰੇ ਦੇ ਲੋਕ ਨੁਮਾਇੰਦੇ ਨੂੰ ਹੀ ਪਾਰਲੀਮੈਂਟ 'ਚ ਭੇਜ ਦਿੰਦੇ, ਕਿਸੇ ਐਨ ਆਰ I ਨੂੰ ਹੀ ਪਾਰਲੀਮੈਂਟ 'ਚ ਭੇਜ ਦਿੰਦੇ ਕਿ ਸਾਡਾ ਨੁਮਾਇੰਦਾ ਕੈਨੇਡਾ ਅਮਰੀਕਾ ਤੋਂ ਆਪਣੀ ਨਾਗਰਿਕਤਾ ਤਿਆਗ ਕੇ ਆ ਗਿਆ ਤੇ ਉਹ ਦੇਸ਼ ਦੀ ਪਾਰਲੀਮੈਂਟ 'ਚ ਬੈਠੂਗਾ ਤੇ ਐਨ ਆਰ ਆਈਜ਼ ਦੇ ਮਸਲਿਆਂ ਦੀ ਗੱਲ ਚੱਕੂਗਾ। ਸੋ ਕੇਜਰੀਵਾਲ ਨੇ ਕੋਈ ਵੀ ਅਜਿਹਾ ਕੰਮ ਨਹੀਂ ਕੀਤਾ ਜਿਹੜਾ ਸਿੱਧਾ ਤੌਰ ਤੇ ਪੰਜਾਬੀਆਂ ਨੂੰ ਫਾਇਦਾ ਦਿੰਦਾ ਹੋਵੇ। ਹਾਂ, ਦਿੱਲੀ 'ਚ ਕੇਜਰੀਵਾਲ ਨੇ ਚੰਗੇ ਕੰਮ ਕੀਤੇ, ਸਕੂਲ ਵਧੀਆ ਬਣਾਤੇ, ਉੱਥੇ ਤਲਾਅ ਬਣਾਤੇ, ਉੱਥੇ ਹੈਲਥ ਸਿਸਟਮ ਇੰਪਰੂਵ ਕਰਤਾ, ਇਹ ਚੰਗੀਆਂ ਗੱਲਾਂ ਨੇ। ਪਰ Punjab ਨੂੰ ਕੀ ਦਿੱਤਾ? Punjab ਨੇ ਚਾਰ ਲੋਕ ਸਭਾ ਮੈਂਬਰ ਦਿੱਤੇ, ਵੀਹ ਵਿਧਾਇਕ ਦਿੱਤੇ। Punjab ਨੂੰ ਕੇਜਰੀਵਾਲ ਨੇ ਕੀ ਦਿੱਤਾ? ਆਮ ਲੋਕ ਇਹ ਪੁੱਛਣਗੇ, ਹਿਸਾਬ ਕਰਨਗੇ। ਇਸ ਕਰਕੇ ਮੈਨੂੰ ਲੱਗਦਾ ਹੁਣ Bhagwant Mann ਦੇ ਪ੍ਰਧਾਨ ਬਣਨ ਦਾ ਕੋਈ ਬਹੁਤਾ ਵੱਡਾ ਮੁੱਦਾ ਨਹੀਂ ਸੀ। ਆਪ ਵਾਲੇ ਆਪ ਖੁਸ਼ ਹੋ ਸਕਦੇ ਆ ਕਿ ਅਸੀਂ ਦੁਬਾਰਾ Bhagwant Mann ਨੂੰ ਪ੍ਰਧਾਨ ਬਣਾਤਾ। ਆਪ Punjab 'ਚ ਇਸ ਵਕਤ ਖਿੰਡ ਚੁੱਕੀ ਹੈ।
ਚਲੋ ਡੱਲਾ ਜੀ, ਅੱਜ ਦੀਆਂ ਸਿਆਸੀ ਸਰਗਰਮੀਆਂ ਲਈ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਧੰਨਵਾਦ ਜੀ।